ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਥਾਣਾ garhshankar ਅਧੀਨ ਆਉਂਦੇ ਪਿੰਡ moranwali ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ moranwali ਦੇ ਵਿੱਚ ਇੱਕ double murder ਦੀ ਘਟਨਾ ਵਾਪਰੀ ਹੈ ਤੇ ਜਿਵੇਂ ਹੀ ਪਿੰਡ ਵਾਸੀਆਂ ਨੂੰ ਇਸ ਘਟਨਾ ਦੀ ਸੂਚਨਾ ਮਿਲਦੀ ਹੈ ਤੇ ਪਿੰਡ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਜਿਨ੍ਹਾਂ ਵਿਅਕਤੀ ਜਿਸ ਜਿਸ ਵਿਅਕਤੀ ਦਾ ਕਤਲ ਹੋਇਆ ਹੈ, ਉਹ NRI ਦੱਸਿਆ ਜਾ ਰਿਹਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਦੀ ਧਰਤੀ ਤੋਂ, ਵਿਦੇਸ਼ ਦੀ ਧਰਤੀ ਤੋਂ ਇੱਥੇ ਪਹੁੰਚਿਆ ਸੀ ਤੇ ਘਰ ਦੇ ਵਿੱਚ ਇੱਕ ਕੇਅਰ ਟੇਕਰ ਮਹਿਲਾ ਕੰਮ ਕਰਦੀ ਸੀ ਤੇ ਉਸ ਦਾ ਵੀ ਨਾਲ ਹੀ ਕਤਲ ਹੋਇਆ। ਮ੍ਰਿਤਕ NRI ਦੀ ਪਹਿਚਾਣ ਸੰਤੋਖ ਸਿੰਘ ਵਜੋਂ ਹੋਈ ਹੈ ਤੇ ਮਹਿਲਾ ਦੀ ਪਹਿਚਾਣ ਮਨਜੀਤ ਕੌਰ ਵਜੋਂ ਹੋਈ ਹੈ, ਜਿਸ ਦੀ ਉਮਰ ਛਿਆਲੀ ਕੁ ਸਾਲ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਘਟਨਾ ਦਾ ਉਸ ਵਕਤ ਪਤਾ ਚੱਲਦਾ ਹੈ ਜਦੋਂ ਮ੍ਰਿਤਕ ਮਹਿਲਾ ਦੇ ਪਰਿਵਾਰ ਵੱਲੋਂ ਉਸ ਨੂੰ ਅ, ਬੀਤੇ ਦੋ ਕੁ ਦਿਨ ਤੋਂ ਲਗਾਤਾਰ ਫੋਨ ਕਾਲਸ ਕੀਤੀਆਂ ਜਾ ਰਹੀਆਂ ਸਨ, ਪਰੰਤੂ ਮਹਿਲਾ ਦਾ ਫੋਨ ਲਗਾਤਾਰ ਬੰਦ ਆ ਰਿਹਾ ਸੀ ਤੇ ਜਦੋਂ ਮਹਿਲਾ ਦਾ ਪਰਿਵਾਰ ਪਿੰਡ moranwali ਦੇ ਵਿੱਚ ਪਹੁੰਚਦਾ ਹੈ ਤਾਂ NRI ਦੇ ਘਰ ਨੂੰ ਬਾਹਰੋਂ ਜਿੰਦਾ ਲੱਗਿਆ ਹੁੰਦਾ ਹੈ ਤੇ ਪਿੰਡ ਦੇ ਮੋਹਤਬਾਰਾਂ ਦੀ ਹਾਜ਼ਰੀ ਦੇ ਵਿੱਚ ਪਰਿਵਾਰ ਵੱਲੋਂ ਉਹ ਜਿੰਦੇ ਤੋੜੇ ਜਾਂਦੇ ਨੇ ਤੇ ਜਦੋਂ ਪਿੰਡ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਪਰਿਵਾਰ ਅੰਦਰ ਜਾਂਦਾ ਹੈ ਤੇ ਦੋਹਾਂ ਦੀਆਂ, ਸੰਤੋਖ ਸਿੰਘ ਅਤੇ ਮਨਜੀਤ ਕੌਰ ਦੀਆਂ ਲਾਸ਼ਾਂ ਜਿਹੜੀਆਂ ਉਹ ਖੂਨ ਦੇ ਨਾਲ ਲੱਥਪੱਥ ਪਈਆਂ ਹੁੰਦੀਆਂ ਨੇ। ਘਟਨਾ ਤੋਂ ਬਾਅਦ police ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਪਹੁੰਚਦੇ ਨੇ, ਡੀਐਸਪੀ garhshankar ਅਤੇ ਐਸਐਚਓ garhshankar ਵੀ police ਫੋਰਸ ਸਮੇਤ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਮਾਮਲੇ ਦੀ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਅ, ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਦਾ ਕਹਿਣਾ ਹੈ ਕਿ ਘਟਨਾ ਤੋਂ ਇੰਜ ਜਾਪਦਾ ਹੈ ਕਿ ਇਹ ਘਟਨਾ ਹੁਣ ਤੋਂ ਛੱਤੀ ਕੁ ਘੰਟਿਆਂ ਪਹਿਲਾਂ ਵਾਪਰੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦੀ police ਵੱਲੋਂ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਘਟਨਾ ਹੋਈ ਹੈ, ਮ- ਅਹ ਕੌਣ ਸੀ ਤੁਹਾਡੇ ਨਾਲ?
ਮੇਰੀ ਮਦਰ ਸੀਗੇ, ਉਹਨਾਂ ਦਾ ਨਾਮ ਮਨਜੀਤ ਕੌਰ। ਸਾਨੂੰ ਵੀ ਨਹੀਂ ਪਤਾ, ਉਹਨਾਂ ਦਾ ਕੱਲ੍ਹ ਦਾ ਫੋਨ ਸਵਿਚ ਆਫ ਆਉਂਦਾ ਸੀਗਾ ਜਿੱਦਾਂ, ਅਤੇ ਸਵਿਚ ਆਫ ਆਉਂਦਾ ਸੀ, ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਦੇ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ, ਜਿੱਦਾਂ ਨੋਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ, ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਆ ਨਾ, ਉਹਨਾਂ ਦਾ ਨਹੀਂ ਸੀ ਹੋਇਆ। ਇਸ ਕਰਕੇ ਸਾਨੂੰ ਫਿਕਰ ਪੈ ਗਈ। ਇਹ ਮੇਰੀ ਭੈਣ ਛੋਟੀ, ਇਹ ਕਦੋਂ ਦਾ ਕੱਲ੍ਹ ਦਾ ਫੋਨ ਲਾਉਂਦੀ ਸੀ। ਇਹਨੇ ਮੈਨੂੰ ਸ਼ਾਮੀ ਕੀਤਾ, ਫਿਰ ਮੈਂ ਵੀ ਨਹੀਂ ਗੌਰ ਕੀਤਾ, ਮੈਂ ਕਿਹਾ ਉੱਦਾਂ ਹੀ ਹੋਣਾ ਆ। ਫਿਰ ਜਿੱਦਾਂ ਅਸੀਂ ਇੱਥੇ ਗੁਆਂਢਣ, ਉਹਨੂੰ ਕਿਹਾ ਫੋਨ ਵੀ ਘਰ ਜਾ ਕੇ ਆ, ਕਹਿੰਦੀ ਵੱਡੇ ਵੱਲ ਜਿੰਦਾ ਲੱਗਾ, ਛੋਟਾ ਅੰਦਰੋਂ ਕੋਈ ਖੋਲ੍ਹਦਾ ਨਹੀਂ ਹੈਗਾ। ਕਹਿੰਦੀ ਕੁੱਤਾ ਤੁਹਾਡਾ ਖੁੱਲ੍ਹਾ, ਬ ਬੱਕਰੀਆਂ ਅੰਦਰ ਆ। ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਹੈ ਨਾ ਛੱਡਦੇ।
ਜੋਤ ਵੀ ਜਗਦੀ ਸੀ।
ਅਤੇ ਉਹ ਨਰਾਤੇ ਉਹਨਾਂ ਨੇ ਵਰਤ ਵੁਰਤ ਰੱਖੇ ਹੋਣੇ। ਮੇਰੀ ਗੱਲ ਨਹੀਂ ਸੀ ਹੋਈ, ਹੋ ਗਏ ਦੋ ਕੁ ਦਿਨ, ਇਹਦੀ ਹੋਈ ਸੀ ਮੰਗਲਵਾਰੀ ਗੱਲ। ਅਤੇ ਫਿਰ ਜਿੱਦਾਂ ਇਹ ਇਹ ਰਾਤੀ ਆਏ ਦੋਏ ਜਣੇ, ਨਾਲ ਭਾਜੀ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ। ਫਿਰ ਸਾਨੂੰ ਖੂਨ ਤੋਂ ਥੋੜ੍ਹੀ ਹੋਰ ਟੈਨਸ਼ਨ ਹੋ ਗਈ। ਫਿਰ ਮੈਂ ਰਾਤੀ ਸਾਰਿਆਂ ਨੂੰ ਫੋਨ ਕੀਤੇ, ਆਪਣੇ ਨਾਨਕੇ ਨਾਨੀ ਨਾਨੀ ਸਾਰੇ ਸੱਦੇ। ਸਵੇਰੇ ਅਸੀਂ ਆ ਕੇ ਦੇਖਿਆ, ਫੋਨ ਫਾਨ ਕੀਤੇ ਸਰਪੰਚ ਨੂੰ, ਪੰਚ ਨੂੰ, ਸਾਰਿਆਂ ਨੂੰ। ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ।
ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਧਰਲੇ ਕਮਰੇ ਦੇ ਵਿੱਚ ਸੀਗੇ, ਉੱਧਰ ਵੀ ਸੀ ਅਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗੇ, ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ।
ਜਿੱਧਰ ਮੰਮੀ ਉੱਧਰ ਵੀ
ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ, ਇੱਧਰ ਹੀ ਪਹਿਲਾਂ ਗਏ ਸੀ, ਆ ਕੇ ਰਾਤ ਨੂੰ ਲਾਈਟਾਂ ਜਗਾਈਆਂ ਪਹਿਲਾਂ।
ਦੋ ਘਰ ਆ ਨਾ।
ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਅਤੇ ਟੀ ਸ਼ਰਟ ਇੱਦਾਂ ਲਪੇਟੀ ਹੋਈ ਸੀ। ਅਸੀਂ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ, ਫਿਰ ਪਤਾ ਲੱਗਾ। ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ ਹੈ, ਕਿ ਉਹਨਾਂ ਨੇ murder ਕਰ ਦਿੱਤਾ ਸੀ।
ਫਿਰ ਅਸੀਂ ਸਵੇਰੇ ਸਾਰੇ ਜਣੇ ਜਿੱਦਾਂ ਆ ਗਏ।
ਅਸੀਂ ਸਵੇਰ ਦੇ ਸਵੇਰ ਦੇ ਆਏ ਹੋਏ ਹਾਂ ਇੱਥੇ। ਹਾਂਜੀ, ਅਸੀਂ ਰਾਤ ਅੱਠ ਨੌ ਵਜੇ ਇੱਥੇ ਹੀ ਸੀਗੇ, ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਮਿਲਿਆ। ਅਤੇ ਮੰਮਾ ਇੱਥੇ ਰਹਿੰਦੇ ਸੀ ਅਤੇ ਅੰਕਲ ਇੱਕ ਰਹਿੰਦੇ ਸੀ, ਉਹ ਵੀ ਬਾਹਰੋਂ ਆਏ ਸੀ ਅਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ। ਅਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਅਤੇ ਕਹਿੰਦੇ ਸੀਗੇ ਮੈਂ ਗੱਲ ਤੇਰੇ ਨਾਲ ਬਾਅਦ 'ਚੋਂ ਕਰਦੀ ਹਾਂ, ਤੂੰ ਠੀਕ ਆ, ਬਸ ਇੰਨੀ ਗੱਲ ਹੋਈ, ਮੁੜ ਕੇ ਮੰਮਾ ਦਾ ਫੋਨ ਬੰਦ ਹੋ ਗਿਆ, ਮੁੜ ਕੇ ਗੱਲ ਨਹੀਂ ਹੋਈ ਕੋਈ। ਹਾਂਜੀ, ਅੰਕਲ ਦੀ ਵੀ ਡੈਥ ਹੋਈ ਆ, ਬਟ ਸਾਨੂੰ ਪਤਾ ਨਹੀਂ, ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਹੋਈ, ਮੰਮਾ ਨਾਲ ਹੁੰਦੀ ਹੁੰਦੀ ਸੀਗੀ, ਤਾਂ ਸਾਨੂੰ ਪਤਾ ਨਹੀਂ ਸੀਗੇ।
ਸਾਡੇ ਮੰਮਾ ਨੇ ਕੰਟੈਕਟ ਸੀਗਾ ਬਸ, ਹੋਰ ਕਿਸੇ।
ਹਾਂਜੀ।
ਮੇਰਾ ਨਾਮ ਅਮਨਦੀਪ ਸਿੰਘ ਰਾਏ ਹੈ ਜੀ। ਜੀ ਮੈਂ ਪਿੰਡ moranwali ਦਾ ਸਰਪੰਚ ਹਾਂ ਜੀ ਮੌਜੂਦਾ। ਇਹ ਜਿੱਦਾਂ ਸਾਨੂੰ ਸਵੇਰੇ ਸੱਤ ਵਜੇ ਫੋਨ ਆਇਆ ਜੀ, ਜਿਹੜੇ ਲੇਡੀਜ਼ ਮੁੱਕੇ ਆ ਮਨਜੀਤ ਕੌਰ, ਉਹਨਾਂ ਦੇ ਬ੍ਰਦਰ ਦਾ, ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋ ਆ। ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ। ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ 'ਤੇ ਦੇਖਿਆ ਤਾਂ ਉਹਨੇ ਇੱਥੇ ਜਿੰਦੇ ਪਹਿਲਾਂ ਲੱਗੇ ਹੋਏ ਸੀ ਬਾਹਰੋਂ ਹੀ, ਅਤੇ ਉਹਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲਏ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ ਕਤਲ ਹੋਏ ਸੀਗੇ ਜੀ। ਅਤੇ ਇਹਦੀ ਹੁਣ ਬਾਕੀ ਮੌਕੇ 'ਤੇ ਅਸੀਂ ਐਸ ਐਚ ਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਸਾਰੇ ਆਪਣੇ ਡਿਪਾਰਟਮੈਂਟ ਦੇ, ਜਿੱਦਾਂ ਮੈਂ police ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ, ਤਫਤੀਸ਼ ਚੱਲ ਰਹੀ ਆ। N R I ਦਾ ਸੰਤੋਖ ਸਿੰਘ ਸੀਗਾ, ਉਹਦਾ ਨਾਮ ਮਨਜੀਤ ਕੌਰ ਸੀਗਾ ਜੀ। ਜੀ।
ਇੱਕ ਐਸਐਚਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ। ਉਹ ਇਨਫੋਰਮੇਸ਼ਨ ਦੇ ਉੱਪਰ ਰਿਐਕਟ ਕਰਦੇ ਹੋਏ ਆਪਾਂ moranwali ਇਸ ਘਰ ਦੇ ਵਿੱਚ ਆਏ ਸੀਗੇ। ਇੱਕ NRI ਹੈਗਾ ਸੰਤੋਖ ਸਿੰਘ, ਉਹਦਾ ਘਰ ਹੈ, ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੇ ਨਾਲ lady ਦੇ ਨਾਲ ਰਹਿੰਦਾ ਸੀਗਾ ਇੱਥੇ। ਤਾਂ ਪਿਛਲੇ ਦੋ ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ ਦੋ ਕੁ ਦਿਨਾਂ ਤੋਂ ਉਹਦਾ ਨਾਲ ਕੰਟੈਕਟ ਨਹੀਂ ਹੋ ਰਿਹਾ। ਤੇ ਹੁਣ ਜਦੋਂ ਕੰਟੈਕਟ ਨਹੀਂ ਹੋ ਰਿਹਾ, ਉਹਦੇ ਘਰ ਵਾਲਿਆਂ ਨੇ ਦੱਸਿਆ, ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ, ਇੱਕ ਉਹਦੀ ਲਾਸ਼ ਮਿਲੀ ਹੈ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ, ਇੱਕ ਉਹਦੀ ਜਿਹੜੀ ਹੈਗੀ ਹੈ ਇੱਕ ਲਾਸ਼ ਜਿਹੜੀ ਹੈਗੀ ਹੈ ਉਹ ਮਿਲੀ ਹੈ। ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਅ, ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ। ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰਦਿਆਂ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਹੈ ਇਸ ਇਸ murder ਨੂੰ ਟਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਵੀ ਕਰਾਂਗੇ।
ਸਰ, ਕੀ ਲੱਗਦਾ ਹੈ, ਇਹ ਕਦੋਂ ਦਾ murder ਹੋਇਆ ਲੱਗਦਾ ਹੈ, ਜਿਸ ਜਿਸ ਹਿਸਾਬ ਨਾਲ ਕਹਿੰਦੇ ਆ ਕਿ ਮੁਸ਼ਕ ਵੀ ਆ ਰਹੀ ਹੈ ਬੋਡੀਆਂ ਤੋਂ?
ਅ, ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ, ਡੈੱਡ ਬੋਡੀ ਦੇਖਣ ਤੋਂ ਜਾਪਦਾ ਹੈ ਕਿ ਇਹ murder ਜਿਹੜਾ ਹੈਗਾ ਤਕਰੀਬਨ ਅ, ਛੱਤੀ ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਇਹਦੇ ਘਰ ਦੇ ਦੱਸ ਰਹੇ ਆ ਸਾਨੂੰ, ਇਹਦੇ ਘਰਦਿਆਂ ਦੇ ਮੁਤਾਬਿਕ ਤੇਈ ਤਰੀਕ ਸ਼ਾਮ ਤੋਂ ਬਾਅਦ ਇਹ- ਇਸ lady ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ। ਉਹਨਾਂ ਨੂੰ ਕਾਲ ਕਰਦੇ, ਕਾਲ ਨਹੀਂ ਉਠਾਉਂਦੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦਿਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਲੌਕ ਲੱਗਿਆ ਹੋਇਆ ਸੀਗਾ, ਜੋ ਲੌਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਉਹ ਲਾਸ਼ਾਂ ਜਿਹੜੀਆਂ ਸੀਗੀਆਂ ਅੰਦਰ ਦੋ ਪਈਆਂ ਹੋਈਆਂ ਸੀਗੀਆਂ, ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।
Inspiring innovation, G N A University. Inspiring.